ਦੁਪੱਟੇ ਸਾਈਜ਼ ਫੁੱਲ ਸਟੈਂਡਰਡ ਸਾਈਜ਼ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਸ ਫਟਾਫਟ ਸਕਰੀਨਸ਼ਾਟ ਲਓ ਤੇ ਕਰੋ ਆਰਡਰ ਬੁੱਕ ਜੀ। ਕਲਰ ਵੀ ਨਵੇਂ ਨਵੇਂ ਕਲਰ ਜੀ, ਨਵੇਂ ਨਵੇਂ ਪ੍ਰਿੰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡਾ ਸਭ ਦਾ ਸਵਾਗਤ ਹੈ ਸਾਡੇ YouTube channel ਤੇ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਕਿ ਸਾਡੀ ਆਉਣ ਵਾਲੀ ਹਰ ਨਈ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਜੀ। ਦੇਖੋ ਜੀ, ਸੂਟ ਚੈੱਕ ਕਰੋ ਜੀ। ਦੇਖੋ ਜੀ, ਪੀਸ ਬਹੁਤ ਸੋਹਣੇ ਆਏ ਨੇ ਜੀ ਔਰ ਰੇਟ ਵੀ ਬਹੁਤ ਸਸਤਾ ਹੈ ਜੀ। ਬਹੁਤ ਡਿਮਾਂਡ ਆ ਰਹੀ ਸੀ ਕਸਟਮਰ ਦੀ ਜੀ ਕਿ 250 ਵਾਲੇ ਸੂਟ ਦੁਬਾਰਾ ਲੈ ਕੇ ਆਓ ਜੀ, ਤੇ ਅੱਜ ਆਪਾਂ ਤੁਹਾਡੇ ਲਈ ਰੀਸਟਾਕ ਕੀਤਾ 250 ਵਾਲੇ ਸੂਟਾਂ ਦਾ ਜੀ। ਪ੍ਰਿੰਟ ਹੋਰ ਵੀ ਨਵੇਂ ਆਏ ਨੇ ਜੀ ਤੇ ਕੁਝ ਰਿਪੀਟ ਚ ਆਏ ਨੇ ਜੀ। ਚੈੱਕ ਕਰੋ ਜੀ। ਲਓ ਜੀ, ਪਹਿਲਾ ਵਾਲਾ ਡਿਜ਼ਾਈਨ ਚੈੱਕ ਕਰੋ ਜੀ। ਡਿਜ਼ਾਈਨਿੰਗ ਐਤਕੀ ਆਪਣੇ ਲਈ ਚੇਂਜ ਹੋ ਗਿਆ ਜੀ, ਨਵਾਂ ਡਿਜ਼ਾਈਨ ਆਇਆ ਜੀ। ਲਓ ਜੀ, ਦੇਖੋ ਜੀ, ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਸ ਤਰ੍ਹਾਂ ਪ੍ਰਿੰਟ ਆਪਣੇ ਲਵੇ 800 ਰੁਪਏ ਰੇਂਜ 'ਚ ਹੈ ਜੀ। ਲਓ ਜੀ, ਪਰ ਇਹ ਹੈਗਾ 250 ਰੁਪਏ ਦੇ ਵਿੱਚ ਜੀ। ਦੇਖੋ ਜੀ, ਆਲ ਓਵਰ ਸੂਟ ਹੈ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਜੀ ਇਹਦਾ। ਲਓ ਜੀ, ਕਰੋ ਚੈੱਕ ਜੀ, ਕੀ ਬਾਤ ਹੈ। ਦੇਖੋ ਜੀ, ਦੁਪੱਟਾ ਵੀ ਬਹੁਤ ਸੋਹਣਾ ਜੀ, ਸੂਟ ਬਹੁਤ ਸੋਹਣਾ ਜੀ। ਲਓ ਜੀ, ਕਲਰ ਚੈੱਕ ਕਰੋ ਪਹਿਲਾਂ ਤਾਂ ਜੀ ਇਹਦੇ ਜੀ, ਚਾਰ ਪੰਜ ਕਲਰ ਮਿਲਣਗੇ ਤੁਹਾਨੂੰ ਇਸ 'ਚ ਜੀ। ਲਓ ਜੀ, ਕਲਰ ਚੈੱਕ ਕਰੋ ਜੀ ਪਹਿਲਾਂ ਤਾਂ ਜੀ। ਲਓ ਜੀ, ਦੇਖੋ ਜੀ, ਕਲਰ ਬਹੁਤ ਸੋਹਣਾ ਜੀ, ਡਿਮਾਂਡ ਵੀ ਬਹੁਤ ਸੀ ਇਹ ਕਲਰ ਦੀ ਜੀ। ਲਓ ਜੀ, ਇਹ ਹੈਗਾ ਦੁਪੱਟਾ ਜੀ ਇਸਦਾ ਜੀ। ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ 250 ਰੁਪਏ ਜੀ। ਲਓ ਜੀ, ਕਲਰ ਵੀ ਬਹੁਤ ਸੋਹਣੇ ਸੋਹਣੇ ਆਏ ਨੇ ਜੀ ਔਰ ਪ੍ਰਿੰਟਿੰਗ ਵੀ ਬਹੁਤ ਆਈਆਂ ਨੇ ਇਹਨਾਂ 'ਚ ਜੀ। ਲਓ ਜੀ, ਦੇਖੋ ਜੀ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਜੀ। ਕੱਪੜਾ ਬਹੁਤ ਸੋਹਣਾ ਜੀ। ਲਓ ਜੀ, ਦੇਖੋ ਜੀ। ਲਓ ਜੀ, ਕਲਰ ਬਹੁਤ ਆਏ ਨੇ ਜੀ ਇਹਨਾਂ 'ਚ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਜੀ। ਦੇਖੋ ਜੀ, ਕੀ ਬਾਤ ਹੈ। ਦੇਖੋ ਜੀ, ਛੇ ਕਲਰ ਨੇ ਜੀ, ਛੇ ਕਲਰ ਟੌਪ ਦੇ ਨੇ ਜੀ। ਲਓ ਜੀ, ਕਰੋ ਚੈੱਕ ਕਲਰ ਜੀ। ਦੇਖੋ ਜੀ, ਕਲਰ ਬਹੁਤ ਸੋਹਣੇ ਨੇ ਜੀ। ਛੇ ਕਲਰ ਨੇ ਜੀ, ਛੇ ਕਲਰ ਟੌਪ ਦੇ ਕਲਰ ਨੇ ਜੀ ਸਾਰੇ ਜੀ। ਦੇਖੋ ਜੀ, ਔਰ ਕੱਪੜਾ ਵੀ ਬਹੁਤ ਸੋਹਣਾ, ਦੁਪੱਟਾ ਵੀ ਬਹੁਤ ਸੋਹਣਾ ਜੀ ਇਹਨਾਂ ਦਾ, ਫੈਬਰਿਕ ਬਹੁਤ ਸੋਹਣਾ ਜੀ। ਲਓ ਜੀ, ਕਰੋ ਚੈੱਕ ਜੀ, ਛੇ ਕਲਰ ਨੇ ਜੀ। ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ 250 ਰੁਪਏ ਜੀ। ਸਕਰੀਨ ਤੇ ਆਪਣੇ ਨੰਬਰ ਚੱਲ ਰਹੇ ਨੇ, ਸਕਰੀਨਸ਼ਾਟ ਲੈ ਕੇ ਤੁਸੀਂ ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਜੀ। ਔਰ ਇੱਕ ਅਗਲੀ ਆਈਟਮ ਲੈ ਕੇ ਆਇਆ ਤੁਹਾਡੇ ਲਈ, ਇਹ ਵਾਲੀ ਦੇਖੋ ਜੀ। ਇੱਕ ਇਹ ਵਾਲਾ ਪ੍ਰਿੰਟ ਹੈ ਜੀ ਇਸ 'ਚ। ਲਓ ਜੀ, ਕਰੋ ਚੈੱਕ ਪ੍ਰਿੰਟਿੰਗ। ਦੇਖੋ ਜੀ, ਪ੍ਰਿੰਟ ਬਹੁਤ ਸੋਹਣਾ ਜੀ। ਕਲਰ ਤੁਹਾਨੂੰ ਇਸ 'ਚ ਵੀ ਮਿਲਣਗੇ ਜੀ। ਲਓ ਜੀ, ਕਰੋ ਚੈੱਕ ਜੀ, ਪ੍ਰਿੰਟ ਬਹੁਤ ਸੋਹਣਾ ਜੀ ਔਰ ਦੁਪੱਟਾ ਵੀ ਬਹੁਤ ਸੋਹਣਾ। ਦੇਖੋ ਜੀ, ਲਓ ਜੀ, ਕਲਰ ਚੈੱਕ ਕਰੋ ਜੀ ਇਸ ਦੇ ਜੀ। ਕਲਰ ਵੀ ਨਵੇਂ ਨਵੇਂ ਕਲਰ ਜੀ, ਨਵੇਂ ਨਵੇਂ ਪ੍ਰਿੰਟ। ਲਓ ਜੀ, ਫੁੱਲ ਸਟਾਕ ਹੈ ਆਪਣੇ ਲਵੇ ਜੀ, ਜਲਦੀ ਜਲਦੀ ਆਰਡਰ ਬੁੱਕ ਕਰੋ ਜੀ। ਲਓ ਜੀ, ਦੇਖੋ ਜੀ, ਨਵੇਂ ਨਵੇਂ ਪ੍ਰਿੰਟ ਜੀ, ਨਵੇਂ ਨਵੇਂ ਕਲਰ। ਲਓ ਜੀ, ਫਟਾਫਟ ਸਕਰੀਨਸ਼ਾਟ ਲਓ ਤੇ ਕਰੋ ਆਰਡਰ ਬੁੱਕ ਜੀ। ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ ਜੀ। ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ 250 ਰੁਪਏ ਜੀ। ਲਓ ਜੀ, ਸਟਾਕ ਬਹੁਤ ਆ ਆਪਣੇ ਲਵੇ ਜੀ ਇਹ ਵਾਲੇ ਮਾਲ ਦਾ। ਲਓ ਜੀ, ਫਟਾਫਟ ਆਰਡਰ ਬੁੱਕ ਕਰੋ ਜੀ। ਲਓ ਜੀ, ਦੇਖੋ ਜੀ, ਰੇਟ ਰਹੇਗਾ ਸਿਰਫ ਔਰ ਸਿਰਫ 250 ਰੁਪਏ ਜੀ। ਔਰ ਇੱਕ ਅਗਲੀ ਪ੍ਰਿੰਟਿੰਗ ਹੈ ਜੀ ਆਪਣੇ ਲਵੇ, ਇਹ ਵਾਲੀ ਦੇਖੋ ਜੀ, ਬਰੀਕ ਪ੍ਰਿੰਟ ਦੇ ਵਿੱਚ ਜੀ। ਕਸਟਮਰ ਦੇ ਬਰੀਕ ਪ੍ਰਿੰਟ ਦੀ ਡਿਮਾਂਡ ਵੀ ਆ ਰਹੀ ਸੀ ਜੀ ਵੀ ਕੁਝ ਬਰੀਕ ਪ੍ਰਿੰਟ ਦੇ ਲੈ ਕੇ ਆਇਓ 250 ਵਾਲੇ ਸੂਟ ਜੀ। ਲਓ ਜੀ, ਦੇਖੋ ਜੀ, ਇਹ ਆ ਜਾਏਗਾ ਬਰੀਕ ਪ੍ਰਿੰਟ ਜੀ। ਕੱਪੜਾ ਬਹੁਤ ਸੌਫਟ ਹੈ ਜੀ, ਗਰਮੀਆਂ ਵਾਲਾ ਕੱਪੜਾ ਜੀ, ਹਲਕਾ ਜਿਹਾ ਮਿਕਸ ਹੈ ਜੀ ਕੱਪੜਾ, ਪਿਓਰ ਕਾਟਨ ਨਹੀਂ ਹੈਗਾ ਜੀ। ਲਓ ਜੀ, ਦੇਖੋ ਜੀ, ਕੱਪੜਾ ਬਹੁਤ ਸੋਹਣਾ ਜੀ, ਹੰਢਣ ਵਾਲਾ ਕੱਪੜਾ ਜੀ, ਗਰਮੀਆਂ ਵਾਲਾ ਕੱਪੜਾ ਜੀ। ਤੁਸੀਂ ਦੁਬਾਰਾ ਡਿਮਾਂਡ ਕਰੋਗੇ ਜੀ। ਲਓ ਜੀ, ਦੇਖੋ ਜੀ, ਕਲਰ ਇਸ ਵੀ ਤੁਹਾਨੂੰ ਮਿਲਣਗੇ ਜੀ, ਤਿੰਨ ਚਾਰ ਕਲਰ ਮਿਲਣਗੇ ਜੀ। ਲਓ ਜੀ, ਕਲਰ ਚੈੱਕ ਕਰੋ ਜੀ ਇਹਦੇ। ਤਾਂ ਹੈਗਾ ਜੀ ਆਪਣਾ ਗ੍ਰੀਨ ਕਲਰ ਜੀ, ਔਰ ਇੱਕ ਆ ਜਾਏਗਾ ਬਲੂ ਕਲਰ ਜੀ, ਨੇਵੀ ਬਲੂ ਕਲਰ ਜੀ। ਕਲਰ ਬਹੁਤ ਪਿਆਰਾ ਜੀ। ਲਓ ਜੀ, ਔਰ ਇਹ ਵਾਲਾ ਆ ਜਾਏਗਾ ਦੁਪੱਟਾ ਜੀ ਇਹਦਾ। ਦੇਖੋ ਜੀ, ਪੀਸ ਬਹੁਤ ਸੋਹਣੇ ਨੇ ਜੀ। ਲਓ ਜੀ, ਇੱਕ ਕਲਰ ਆ ਜਾਏਗਾ ਇਹ ਵਾਲਾ, ਦੇਖੋ ਜੀ, ਕਾਫੀ ਕਲਰ। ਕਲਰ ਇਹ ਬਹੁਤ ਪਿਆਰਾ ਜੀ। ਲਓ ਜੀ, ਚੌਥਾ ਕਲਰ ਵੀ ਆ ਗਿਆ ਜੀ, ਚਾਰ ਕਲਰ ਆਏ ਨੇ ਜੀ। ਦੇਖੋ ਜੀ, ਕਰੋ ਚੈੱਕ ਜੀ। ਲਓ ਜੀ, ਪਰਪਲ ਕਲਰ ਦੇਖੋ ਜੀ, ਚਾਰ ਕਲਰ ਨੇ ਜੀ, ਚਾਰੇ ਕਲਰ ਟੌਪ ਦੇ ਕਲਰ ਨੇ ਜੀ। ਰੇਟ ਰਹੇਗਾ ਇਹਦਾ ਵੀ ਸਿਰਫ ਔਰ ਸਿਰਫ 250 ਰੁਪਏ ਜੀ। ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ, ਸਕਰੀਨਸ਼ਾਟ ਲੈ ਕੇ ਤੁਸੀਂ ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਜੀ। ਔਰ ਇੱਕ ਨੈਕਸਟ ਪ੍ਰਿੰਟਿੰਗ ਹੈ ਜੀ ਆਪਣੇ ਲਵੇ, ਇਹ ਵਾਲੀ ਦੇਖੋ ਜੀ। ਨੈਕਸਟ ਪ੍ਰਿੰਟ ਹੈਗਾ ਜੀ ਇਹ ਵਾਲੀ, ਦੇਖੋ ਜੀ, ਪ੍ਰਿੰਟ ਇਹ ਬਹੁਤ ਸੋਹਣਾ ਜੀ। ਲਓ ਜੀ, ਤੇ ਤੁਸੀਂ ਇਸ ਤਰ੍ਹਾਂ ਪੂਰਾ ਬੰਡਲ ਲੈਣਾ ਜੀ, ਬੰਡਲ ਵੀ ਲੈ ਸਕਦੇ ਹੋ ਪੂਰਾ ਜੀ। ਇਹ 'ਚ 6 ਜਾਂ 4 ਸੂਟਾਂ ਦੀ ਪੈਕਿੰਗ ਹੁੰਦੀ ਜੀ ਇਸ 'ਚ ਜੀ। ਲਓ ਜੀ, ਲਓ ਜੀ, ਸੂਟ ਬਹੁਤ ਸੋਹਣਾ ਜੀ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਜੀ। ਲਓ ਜੀ, ਕਰੋ ਚੈੱਕ ਜੀ। ਦੇਖੋ ਜੀ, ਪ੍ਰਿੰਟ ਬਹੁਤ ਸੋਹਣਾ ਜੀ, ਕਿਆ ਬਾਤ ਹੈ। ਦੇਖੋ ਜੀ, ਬਿਲਕੁਲ ਨਵੀਂ ਡਿਜ਼ਾਈਨਿੰਗ ਹੈ ਜੀ। ਦੇਖੋ ਜੀ, ਕਰੋ ਚੈੱਕ ਡਿਜ਼ਾਈਨ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੱਪੜਾ ਵੀ ਬਹੁਤ ਸੋਹਣਾ ਜੀ, ਬਿਲਕੁਲ ਸੌਫਟ ਕੱਪੜਾ ਜੀ। ਔਰ ਦੁਪੱਟਾ ਵੀ ਚੈੱਕ ਕਰੋ ਜੀ, ਦੁਪੱਟੇ ਸਾਈਜ਼ ਫੁੱਲ ਸਟੈਂਡਰਡ ਸਾਈਜ਼ ਹੈ ਜੀ। ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਜੀ ਇਹਦੀ। ਲਓ ਜੀ, ਕਰੋ ਚੈੱਕ, ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਜੀ। ਰੇਟ ਇਹਦਾ ਵੀ ਸਿਰਫ ਔਰ ਸਿਰਫ 250 ਰੁਪਏ ਜੀ। ਲਓ ਜੀ, ਸੂਟ ਬਹੁਤ ਸੋਹਣਾ ਜੀ। ਲਓ ਜੀ, ਕਲਰ ਚੈੱਕ ਕਰੋ ਜੀ। ਇੱਕ ਆ ਜਾਏਗਾ ਯੈਲੋ ਮਸਟਰਡ ਕਲਰ ਜੀ। ਦੇਖੋ ਜੀ, ਕਲਰ ਸਾਰੇ ਟੌਪ ਦੇ ਨੇ ਜੀ। ਲਓ ਜੀ, ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਬਹੁਤ ਹੀ ਸੋਹਣੀ। ਲਓ ਜੀ, ਇੱਕ ਆ ਜਾਏਗਾ ਜੀ ਗ੍ਰੀਨ ਕਲਰ ਜੀ, ਮਹਿੰਦੀ ਗ੍ਰੀਨ ਕਲਰ ਜੀ। ਦੇਖੋ ਜੀ, ਕਲਰ ਬਹੁਤ ਪਿਆਰੇ ਨੇ ਜੀ, ਟੌਪ ਦੇ ਕਲਰ ਨੇ ਸਾਰੇ ਜੀ। ਲਓ ਜੀ, ਸਕਰੀਨਸ਼ਾਟ ਲਓ ਫਟਾਫਟ ਤੇ ਕਰੋ ਆਰਡਰ ਬੁੱਕ ਜੀ। ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ 250 ਰੁਪਏ ਜੀ। ਲਓ ਜੀ, ਇੱਕ ਕਲਰ ਆ ਗਿਆ ਇਹ ਵਾਲਾ, ਦੇਖੋ ਜੀ, ਜਾਮਣੀ ਕਲਰ ਜੀ। ਕਿਆ ਬਾਤ ਹੈ, ਦੇਖੋ ਜੀ, ਕਲਰ ਸਾਰੇ ਟੌਪ ਦੇ ਨੇ ਇਸ ਦੇ ਜੀ। ਫਟਾਫਟ ਸਕਰੀਨਸ਼ਾਟ ਲਓ ਤੇ ਕਰੋ ਆਰਡਰ ਬੁੱਕ ਜੀ। ਨੰਬਰ ਆਪਣੇ ਚੱਲ ਰਿਹਾ ਸਕਰੀਨ ਤੇ ਜੀ। ਰੇਟ ਰਹੇਗਾ ਸਿਰਫ ਔਰ ਸਿਰਫ 250 ਰੁਪਏ ਜੀ। ਡਿਲੀਵਰੀ ਚਾਰਜਸ ਐਕਸਟਰਾ ਹੋਣਗੇ ਇਹਨਾਂ ਦੇ ਜੀ।
ਲਓ ਜੀ, ਇਹ ਚ ਆ ਗਏ 6 ਕਲਰ ਜੀ, ਰੇਟ ਸਿਰਫ 250 ਰੁਪਏ ਜੀ। ਔਰ ਇੱਕ ਅਗਲੀ ਪ੍ਰਿੰਟਿੰਗ ਹੈ ਜੀ ਆਪਣੇ ਲਵੇ ਜੀ, ਇਹ ਵਾਲੀ ਜੀ। ਦੇਖੋ ਜੀ, ਇੱਕ ਆ ਜੀ ਇਹ ਵਾਲੀ ਡਿਜ਼ਾਈਨਿੰਗ, ਦੇਖ ਚੈੱਕ ਕਰੋ ਜੀ, ਡਿਜ਼ਾਈਨਿੰਗ ਇਹ ਵੀ ਬਹੁਤ ਸੋਹਣੀ ਹੈ ਜੀ। ਇਹ ਬਲੂ ਕਲਰ ਦੇ ਉੱਪਰ ਆਇਆ ਨੇ ਜੀ, ਬਲੂ ਸਕਿਨ ਕੰਟਰਾਸਟ ਜੀ। ਲਓ ਜੀ, ਕਰੋ ਚੈੱਕ ਜੀ, ਸੂਟ ਬਹੁਤ ਸੋਹਣੇ ਨੇ ਜੀ। ਲਓ ਜੀ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ ਜੀ। ਲਓ ਜੀ, ਦੇਖੋ ਜੀ, ਪ੍ਰਿੰਟ ਚੈੱਕ ਕਰੋ, ਜਿਗ ਜੈਗ ਪ੍ਰਿੰਟ ਦੇ ਉੱਪਰ ਜੀ। ਔਰ ਦੁਪੱਟਾ ਵੀ ਬਹੁਤ ਸੋਹਣਾ ਜੀ ਇਹਦਾ। ਲਓ ਜੀ, ਇਹ ਵਾਲਾ ਆ ਜਾਏਗਾ ਦੁਪੱਟਾ ਜੀ ਇਹਦਾ। ਦੇਖੋ ਜੀ, ਦੁਪੱਟਾ ਵੀ ਬਹੁਤ ਸੋਹਣਾ ਜੀ, ਕਿਆ ਬਾਤ ਹੈ। ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਦੁਪੱਟੇ ਦੇ ਉੱਪਰ ਵੀ ਜੀ। ਲਓ ਜੀ, ਫਟਾਫਟ ਸਕਰੀਨਸ਼ਾਟ ਲਈ ਚੱਲੋ ਜੀ ਤੇ ਆਰਡਰ ਬੁੱਕ ਕਰ ਚੱਲੋ ਜੀ। ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ 250 ਰੁਪਏ ਜੀ। ਲਓ ਜੀ, ਇੱਕ ਪ੍ਰਿੰਟ ਇਹ ਵਾਲਾ ਜੀ ਇਸ 'ਚ, ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਨੇ ਜੀ, ਬਹੁਤ ਹੀ ਸੋਹਣੇ ਜੀ। ਲਓ ਜੀ, ਦੇਖੋ ਜੀ, ਸਿਰਫ ਔਰ ਸਿਰਫ 250 ਦੇ ਵਿੱਚ ਜੀ। ਲਓ ਜੀ, ਇੱਕ ਆ ਜਾਏਗੀ ਇਹ ਵਾਲੀ ਪ੍ਰਿੰਟਿੰਗ, ਦੇਖੋ ਜੀ, ਪ੍ਰਿੰਟ ਇਹ ਬਹੁਤ ਸੋਹਣਾ ਜੀ। ਲਓ ਜੀ, ਸਿਰਫ ਔਰ ਸਿਰਫ 250 ਦੇ ਵਿੱਚ ਜੀ। ਸਕਰੀਨਸ਼ਾਟ ਲਓ ਫਟਾਫਟ ਤੇ ਕਰੋ ਆਰਡਰ ਬੁੱਕ ਜੀ। ਰੇਟ ਰਹੇਗਾ ਸਿਰਫ ਔਰ ਸਿਰਫ 250 ਰੁਪਏ ਜੀ।